ਲੈ ਮਿੱਤਰੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਅੱਜ ਵੀਰੇ ਪਾਉਣ ਲੱਗਿਆ ਆਪਾਂ magnesium sulphate ਮਿੱਟੀ ਦੇ ਵਿੱਚ ਰਲਾ ਕੇ, ਤੇ ਝੋਨੇ ਦੀ ਆਹ ਵਾਲੀ ਕੰਡੀਸ਼ਨ ਆ ਬਾਈ, 212 ਝੋਨਾ ਇਹ, ਸੁਪਰ 212, ਤੇ ਲਗਭਗ ਇਹਨੂੰ ਮਹੀਨਾ ਹੋਣ ਵਾਲਾ ਹੋ ਗਿਆ, ਦੋ ਰੇਹਾਂ ਇਹਨੂੰ ਪੈ ਗਈਆਂ ਤੇ ਮਹੀਨਾ ਨਹੀਂ ਹੋਇਆ ਹਜੇ, ਬਸ ਹੋ ਜਾਊਗਾ 2-4 ਦਿਨਾਂ ਦੇ ਵਿੱਚ। ਤੇ ਆਹ ਕੰਡੀਸ਼ਨ ਆ ਛਾਂ ਜੀ ਕੋਲੇ ਆ, ਜੇ ਮੈਂ ਤੁਹਾਨੂੰ ਵਿੱਚ ਵੜ ਕੇ ਦਿਖਾਉਣਾ, ਆਹ ਸਿਸਟਮ ਆ ਬਾਈ ਝੋਨੇ ਦਾ। ਤੇ ਸਾਡੇ ਕੋਲੇ ਬਈ ਪਾਣੀ ਆ ਜਿਹੜਾ ਉਹ 3 ਤੋਂ 4 ਨੰਬਰ ਆ, ਕੰਡਕਟੈਂਸ ਜਿਹੜੀ ਚਾਲਕਤਾ ਉਹ ਬਹੁਤ ਜ਼ਿਆਦੀ ਆ। ਆ ਪੱਤੇ ਹੁਣ ਇਹਦੇ ਵਿੱਚ ਹੀ ਯਾਰਾ ਦੀ ਜਿੰਕ ਕੀਤੀ ਹੋਈ ਸੀ ਮੈਂ, ਜਿਹੜੀ ਸੁੱਟੀ ਸੀ ਯਾਰਾ ਬੇਟਾ ਪ੍ਰੋ ਕੋਟ ਜਿੰਕ। ਤੇ ਆ ਤੁਹਾਡੇ ਸਾਹਮਣੇ ਝੋਨਾ ਸਾਰਾ 4 ਕਿੱਲਿਆਂ ਦਾ ਪਟਾ ਬਾਈ। ਇਹਦੇ ਵਿੱਚ ਹੁਣ ਅੱਜ magnesium sulphate ਪਾਉਣ ਲੱਗਿਆ ਬਾਈ 10 ਕਿਲੋ, ਤੇ ਮਿੱਟੀ ਦੇ ਵਿੱਚ ਰਲਾ ਕੇ ਪਾਓ magnesium sulphate, ਫਾਇਦਾ ਹੀ ਫਾਇਦਾ। ਪਾਣੀ ਖੜਾ ਹੋਣਾ ਚਾਹੀਦਾ, ਇੱਕ ਸ਼ਰਤ ਆ। ਆਹ ਵਾਲਾ magnesium sulphate ਪਾ ਰਹੇ ਆ ਬਾਈ, ਜਿਹੜੀ ਮਰਜ਼ੀ ਕੰਪਨੀ ਦਾ ਤੁਸੀਂ ਲੈ ਸਕਦੇ ਹੋ। ਇਹ ਆਪਾਂ ਨੂੰ ਮਿਲਿਆ ਬਾਈ 25 ਰੁਪਈਏ ਕਿਲੋ, ਠੀਕ ਹੈ ਬਾਈ। ਇਹ 30 ਵੀ ਮਿਲੀ ਜਾਂਦਾ, 35 ਵੀ ਮਿਲੀ ਜਾਂਦਾ, 40 ਵੀ ਮਿਲੀ ਜਾਂਦਾ, ਜਿਹੜੀ ਮਰਜ਼ੀ ਅਲੱਗ-ਅਲੱਗ ਕੰਪਨੀਆਂ ਦੀ ਮਿਲੀ ਜਾਂਦੀ ਆ। ਉਹੀ ਗੱਲ, ਜੇ ਤਾਂ ਕੈਸ਼ ਲਓਗੇ ਫਿਰ ਤਾਂ ਬੱਲੇ ਬੱਲੇ ਆ, ਫਿਰ ਤਾਂ ਸਸਤਾ ਮਿਲੂਗਾ। ਜੇ ਉਧਾਰ ਲਓਗੇ ਤਾਂ ਬਾਣੀਏ ਨੇ ਬਈ ਕੱਢਣੇ ਹੀ ਆ ਪੈਸੇ। ਫਿਰ ਇਹੀ 25 ਵਾਲਾ 35 ਵੀ ਹੋਊਗਾ, 30 ਵੀ ਹੋਊਗਾ, 40 ਵੀ ਹੋਊਗਾ। ਉੱਥੇ ਆਪਾਂ ਬੋਲ ਵੀ ਨਹੀਂ ਸਕਦੇ, ਉੱਥੇ ਆਪਾਂ ਕੰਪਨੀ ਵੀ ਨਹੀਂ ਟਾਰਗੇਟ ਕਰ ਸਕਦੇ। ਬਸ ਬਹੁਤ ਆ ਮਿੱਟੀ। ਤੇ ਇਹ ਪਾ ਰਹੇ ਆ ਅੱਜ ਖੇਤ ਦੇ ਵਿੱਚ magnesium sulphate ਕੱਲਾ। ਇੱਕ ਨਾ ਇੱਥੇ ਮੈਂ ਗਲਤਫਹਿਮੀ ਦੂਰ ਕਰਨਾ ਚਾਹੂੰਗਾ ਬਾਈ, ਵੀਡੀਓ ਦੇ ਥੱਲੇ ਨਾ ਇੱਕ ਦੋ ਬੰਦੇ ਕਮੈਂਟ ਕਰਦੇ ਆ, ਬੰਦੇ ਉਹੀ ਨੇ ਉਹ ਇੱਕ ਦੋ ਜਿਹੜੇ ਯੂਜ਼ੁਅਲ ਨੇ ਹਨਾ, ਪਤਾ ਨਹੀਂ ਉਹਨਾਂ ਦਾ ਮੱਚਦੀ ਆ, ਪਤਾ ਨਹੀਂ ਕੀ ਹੁੰਦਾ। ਕਹਿੰਦੇ ਬਈ ਕੱਲ੍ਹ ਤਾਂ ਤੂੰ ਉਹ ਪਾਇਆ ਸੀ ਪ੍ਰੋਡਕਟ, ਅੱਜ ਇਹ ਪਾਤਾ ਹਨਾ। ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਬਾਈ ਬੰਦੇ ਵੀ ਕਿਸੇ ਕੰਪਨੀ ਦੇ ਆਪਾਂ ਮਾਸੀ ਦੇ ਮੁੰਡੇ ਨਹੀਂ ਹੈਗੇ, ਜਾਂ ਕੋਈ ਕੰਪਨੀ ਨਹੀਂ ਆਪਣੇ ਤੋਂ ਸਕੀ, ਕਿਸੇ ਕੰਪਨੀ ਕੋਈ ਇਹ ਦੇਣਦਾਰ ਨਹੀਂ ਹੈਗੀ ਵੀ ਆਪਾਂ ਆਹ ਬੰਦੇ ਦੇ Sidhu Sarpanch ਦੇ ਖਾਤੇ 'ਚ ਪੈਸੇ ਪਾਏ ਆ, ਨਾ ਲਏ ਆ ਨਾ ਹੀ ਲੈਣੇ ਆ। ਜੇ ਜਿੱਦੇ ਲੈਣ ਲੱਗ ਗਏ ਜਾਂ ਲਏ, ਉਹਦੇ ਲਿਖ ਕੇ ਪਾਵਾਂਗੇ ਉੱਤੇ ਵੀ ਐਡਵਰਟਾਈਜ਼ਮੈਂਟ ਹਨਾ। ਇੱਕ ਦੋ ਕਰੀਆਂ ਮੈਂ ਪ੍ਰਮੋਸ਼ਨਾਂ, ਐਡਵਰਟਾਈਜ਼ਮੈਂਟ ਲਿਖ ਕੇ ਉਹਦੇ ਤੇ ਬਕਾਇਦਾ ਪਾਇਆ। ਜਿਹੜੀ ਵੀਡੀਓ ਆਪਾਂ ਖੇਤ ਦੇ ਵਿੱਚ ਪਾਉਣੇ ਆ ਤਾਂ ਉਹ ਮੰਨ ਲਓ ਵੀ ਆਪਦੇ ਖੇਤ ਦੇ ਵਿੱਚ ਟਰਾਇਲ ਕਰਦੇ ਆ, ਚਾਹੇ 2 ਕਿੱਲਿਆਂ ਦੇ ਕਰੀਏ, 4 ਤੇ ਕਰੀਏ। 16-17 ਕਿੱਲੇ ਵਾਹਣ ਆ ਸਾਡੇ ਕੋਲੇ ਬਈ। ਇਹ ਨਹੀਂ ਹੈਗਾ ਵੀ ਜਿਹੜੀ ਚੀਜ਼ ਦੁਕਾਨਦਾਰ ਨੇ ਦੇਤੀ ਚੱਕ ਕੇ ਬੂਥਾ ਉਹੀ ਪਾਤੀ, ਨਾ। ਮੈਗਨੀਸ਼ੀਅਮ ਦੇ ਵੀ 4 ਤਰ੍ਹਾਂ ਦੀਆਂ ਕੰਪਨੀਆਂ ਲਿਆ ਕੇ ਪਾਵਾਂਗੇ, ਮਾਈਕੋ ਰਾਜਾ ਦੀ ਵੀ 4 ਤਰ੍ਹਾਂ ਦੀਆਂ ਕੰਪਨੀਆਂ ਲਿਆ ਕੇ ਪਾਵਾਂਗੇ, ਯੂਰੀਆ, ਸੁਪਰ, DAP ਇਹ ਇੱਕੋ ਕੰਪਨੀ ਦੀ ਪਾਉਣੇ ਆ ਜਿਹੜੀ ਸੁਸਾਇਟੀ 'ਚੋਂ ਮਿਲਦੀ ਆ। ਬਾਕੀ ਪ੍ਰੋਡਕਟ, ਬਾਕੀ ਸਪਰੇਹਾਂ ਉਹ ਆਪਾਂ ਅਲੱਗ-ਅਲੱਗ ਕੰਪਨੀਆਂ ਦੀ ਜਿਹੜੀ ਕਰਦੇ ਆ, ਉਹ ਤੁਹਾਨੂੰ ਵੀਡੀਓ ਦੇ ਜ਼ਰੀਏ ਦੱਸ ਦਿੰਨਾ। ਬਹੁਤਿਆਂ ਨੂੰ ਐਂ ਲੱਗਦਾ ਹੋਊ ਵੀ ਬਾਈ ਪ੍ਰਮੋਸ਼ਨ ਕਰਦਾ। ਮੈਂ ਬਾਈ ਕਿਸੇ ਦੀ ਕੋਈ ਪ੍ਰਮੋਸ਼ਨ ਨਹੀਂ ਕਰਦਾ। ਆਪਾਂ ਜਿਹੜੀ ਪ੍ਰਮੋਸ਼ਨ ਕਰਾਂਗੇ ਉਹਦੇ ਥੱਲੇ ਐਡਵਰਟਾਈਜ਼ਮੈਂਟ ਲਿਖਾਂਗੇ, ਤਾਂ ਬੇਚਿੰਤ ਹੋ ਕੇ ਵੀਡੀਓ ਨੂੰ ਲਾਈਕ ਫੋਲੋ ਕਰ ਲਿਆ ਕਰੋ, ਕੋਈ ਚੱਕਰ ਨਹੀਂ ਹੈਗਾ, ਠੀਕ ਹੈ ਬਾਈ। ਤੇ ਇੱਕ ਗੱਲ ਹੋਰ, ਪਾਣੀ ਆ ਜਿਹੜਾ ਸਾਡੇ ਕੋਲੇ ਬਈ 3 ਤੋਂ ਲੈ ਕੇ 4 ਨੰਬਰ ਆ ਮੋਟਰਾਂ ਦਾ। ਕੰਡਕਟੈਂਸ ਆ ਜਿਹੜੀ 7000 ਤੋਂ ਉੱਤੇ ਆ। ਉਹ ਤਾਂ ਅਸੀਂ ਆ ਜਿਹੜੇ 70 75 ਮਣ ਝੋਨਾ ਕੱਢੀ ਜਾਂਦੇ ਆ, ਹਨਾ। ਕੁਛ ਹਾਈਬ੍ਰਿਡ ਵੈਰਾਈਟੀਆਂ ਨੇ, ਕੁਛ ਬਾਸਮਤੀ ਦੀਆਂ ਵੈਰਾਈਟੀਆਂ ਨੇ, ਹਨਾ, ਕਾਟਨ ਬੈਲਟ ਆ। ਫਿਰ ਮੈਨੂੰ ਫੋਨ ਆਉਣ ਲੱਗ ਜਾਂਦੇ ਆ ਵੀ ਤੂੰ ਬਾਹਲਾ ਤੱਤਾ ਚੱਲਣ ਲੱਗ ਜਾਂਦਾ, ਹਨਾ। ਉਹ ਚੱਲਣਾ ਪੈ ਜਾਂਦਾ ਬਾਈ, ਕਿਉਂਕਿ ਕੱਲੇ 2 ਗੱਟੇ ਯੂਰੀਆ ਪਾ ਕੇ ਵੀ ਨਹੀਂ ਖੇਤੀ ਹੁੰਦੀ ਤੇ ਕੱਲੇ 5 ਗੱਟੇ ਯੂਰੀਆ ਪਾ ਕੇ ਵੀ ਨਹੀਂ ਖੇਤੀ ਹੁੰਦੀ, ਨਾਲ ਪ੍ਰੋਡਕਟ ਵੀ ਪਾਉਣੇ ਪੈਂਦੇ ਆ। ਐਤਕੀ ਮੌਸਮ ਆ ਜਿਹੜਾ ਬਹੁਤ ਵਧੀਆ ਰਿਹਾ ਸਾਡੇ ਤੇ ਝੋਨੇ ਦੀ ਕੰਡੀਸ਼ਨ ਬਹੁਤ ਸਿਰਾ ਹੁਣ ਤੱਕ। ਅੱਗੇ ਪਰਮਾਤਮਾ ਨੇ ਦੇਣਾ ਜੋ ਦੇਣਾ। ਅੱਧਾ ਪਾ ਲਾ ਅੱਧਾ। Magnesium sulphate ਪਾਉਣ ਲੱਗੇ ਆ ਅੱਜ ਅਸੀਂ। ਤੇ ਆਹ ਦੇਖ ਲਓ ਬਈ, ਕੱਚ ਹੁੰਦਾ ਨਿਰਾ ਇਹ, ਪਲਾਸਟਿਕ ਜਿਹਾ ਪਾਣੀ ਬਣ ਜਾਂਦਾ ਜੇ ਤੁਸੀਂ ਯੂਰੀਆ ਦੇ ਵਿੱਚ ਰਲਾ ਕੇ ਪਾਓਗੇ। ਆਹ ਤੁਹਾਡੇ ਸਾਹਮਣੇ, ਉਹਨੂੰ ਕਹ ਬੋਤਲ ਹੀ ਭਰੀ ਲਈ, ਅੱਧੀ ਬੋਤਲ। ਤੇ ਇਹਨੂੰ ਇੰਨੀ ਕੁ ਮਿੱਟੀ ਦੇ ਵਿੱਚ ਰਲਾ ਕੇ ਅੱਜ ਪਾਉਣ ਲੱਗੇ ਆ ਝੋਨੇ ਦੇ ਵਿੱਚ। ਇਹ ਬਾਸਮਤੀ ਦੇ ਵਿੱਚ ਵੀ ਪਾ ਸਕਦੇ ਹੋ। 15 ਦਿਨਾਂ ਤੋਂ ਬਾਅਦ ਬਾਅਦ ਕਿਸੇ ਵੀ ਝੋਨੇ ਦੇ ਵਿੱਚ ਪਾਉਣਾ ਤੁਸੀਂ। ਸਸਤਾ ਪ੍ਰੋਡਕਟ ਤੇ ਇਹਦੀ ਵੈਲਿਊ ਇੰਨੀ ਕੁ ਆ, ਇਹਨੇ ਕਲੋਰੋਫਿਲ ਵਧਾ ਦੇਣੀ ਆ। ਜਿੰਨੀ ਯੂਰੀਆ ਪਾਈ ਆ ਤੁਸੀਂ, ਉਹਦਾ ਅਪਟੇਕ ਵਧਾ ਦੇਣਾ, ਨਾਈਟ੍ਰੋਜਨ ਦੀ ਅਪਟੇਕ ਵਧਾ ਦੇਣੀ ਆ, ਜਿਹੜੇ ਇਹਦੇ 'ਚ ਪ੍ਰੋਟੀਨ ਪਏ ਨੇ ਉਹਨਾਂ ਦੀ ਸਿੰਥੇਸਾਈਜ਼ ਇਹਨੇ ਤੇਜ਼ ਕਰ ਦੇਣੀ ਆ। ਤੇ ਕੁੱਲ ਮਿਲਾ ਕੇ ਫਾਇਦਾ ਹੀ ਫਾਇਦਾ। ਮੈਂ ਇਹ 16 ਕਿੱਲੇ ਵਾਹਣ ਆ ਮੇਰੇ ਕੋਲੇ, 10 12 ਕਿੱਲਿਆਂ ਦੇ ਵਿੱਚ Magnesium sulphate ਪਾਉਂਗਾ, ਸਾਰੇ ਦੇ ਵਿੱਚ ਇਹ ਵੀ ਨਹੀਂ ਪਾਉਂਦਾ। ਠੀਕ ਹੈ ਬਾਈ, ਜਿੱਥੇ ਜ਼ਿਆਦਾ ਨਹਿਰ ਦਾ ਪਾਣੀ ਲੱਗਦਾ, ਜੇ ਝੋਨਾ ਓਕੇ ਆ ਤਾਂ ਉੱਥੇ ਨਹੀਂ ਪਾਉਂਗਾ, ਹਾਈਬ੍ਰਿਡ ਨੂੰ ਲੋੜ ਨਹੀਂ ਇਹਦੀ। ਆ 212 ਅੜ ਕੇ ਜੇ ਚੱਲਦਾ ਥੋੜਾ ਜਿਹਾ, ਇਹਨੂੰ ਮੈਨੂੰ ਲੱਗਿਆ ਵੀ ਪਾ ਦਈਏ, ਮੁੜ ਕੇ ਕਿਤੇ ਐ ਨਾ ਹੋਵੇ ਵੀ 200 ਰੁਪਏ ਪਿੱਛੇ ਐ ਜੇ ਹੋਈ ਜਾਵੇ ਵੀ ਪਾਇਆ ਨਹੀਂ ਯਾਰ, ਪਾਇਆ ਨਹੀਂ। ਬਾਕੀ ਜੋ ਵੀ ਪਾਵਾਂਗੇ ਬਾਈ, ਉਹ ਤੁਹਾਨੂੰ ਵੀਡੀਓ ਦਿਖਾਇਆ ਕਰਾਂਗੇ। ਤੇ ਕੋਈ ਜ਼ਰੂਰੀ ਨਹੀਂ ਹੈਗਾ ਵੀ ਮੈਨੂੰ ਬਹੁਤ ਭਰਾ ਮੈਸੇਜ ਕਰਦੇ ਬਾਈ ਕਿੱਥੋਂ ਲੈ ਕੇ ਆਈਏ, ਕਿੱਥੋਂ ਲੈ ਕੇ ਆਈਏ। ਆਪਣਾ ਕੋਈ ਕਮਿਸ਼ਨ ਨਹੀਂ ਹੁੰਦਾ ਬਾਈ। ਜਿਹੜਾ ਤੁਹਾਨੂੰ ਚੰਗਾ ਲੱਗਦਾ, ਜਿਹੜੀ ਕੰਪਨੀ ਦਾ ਚੰਗਾ ਲੱਗਦਾ, ਉੱਥੋਂ ਪਾ ਲਓ, ਪਰ ਲੁੱਟ ਤੋਂ ਬਚੋ, ਹਨਾ। ਕਈ ਲੋਕਲ ਬਣੀ ਜਾਂਦੀਆਂ ਨੇ, ਉਹਨਾਂ ਤੋਂ ਬਚੋ। ਜੇ ਲੋਕਲ ਤੁਹਾਨੂੰ ਰੇਟ ਚੰਗਾ ਦਿੰਦਾ ਤਾਂ ਤੁਸੀਂ ਉਹ ਪਾ ਲਓ। ਠੀਕ ਹੈ ਬਾਈ, thank you so much.